ਲਓ ਜੀ, ਅੱਜ ਫੇਰ ਹਰਕੀਰਤ ਵਰਕਸ ਵਾਲਿਆਂ ਦੇ ਆਏ ਆ। ਅੱਜ ਤੁਹਾਨੂੰ ਨਵੀਆਂ ਨਵੀਆਂ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਮਿਸਤਰੀ ਉਹਨਾਂ ਨੇ ਬਣਾਈਆਂ ਨੇ, ਸਾਡੇ ਭਰਾਵਾਂ ਨੇ। ਪਹਿਲਾਂ ਤੇ ਕਬੂਤਰਾਂ ਵਾਲੇ ਵੀਰਾਂ ਦਾ ਤਾਂ ਖਾਸ ਪ੍ਰਬੰਧ ਆ ਉਰੇ। ਹਰ ਇੱਕ ਚੀਜ਼ ਤੁਹਾਨੂੰ ਖੇਤੀਬਾੜੀ ਦੇ ਸੰਦ ਜਿਹੜੇ ਆਪਣੇ ਖੇਤੀਬਾੜੀ ਦੇ ਵਿੱਚ ਵਰਤੇ ਜਾਂਦੇ ਆ, ਜਿਵੇਂ ਜਿੰਦਰਾ ਹੋ ਗਿਆ ਹਨਾ, ਤੰਗਲੀ ਹੋ ਗਈ, ਜਾਂ ਜਿਹੜੇ ਵੀ ਖੇਤੀਬਾੜੀ ਦੇ ਵਿੱਚ ਕਹੀ ਹੋ ਗਈ, ਬਾਹਾਂ ਪਵਾਉਣਾ ਜਿਹਨੇ ਕਹੀ ਦੇ ਵਿੱਚ, ਉਹ ਵੀ ਜਿਹੜਾ ਸਾਰੇ ਕੰਮ ਜਿਹੜੇ ਇੱਥੇ ਹੁੰਦੇ ਨੇ। ਆ ਬਾਈ ਸਾਹਮਣੇ ਮਿਸਤਰੀ ਖੜਾ, ਬਹੁਤ ਸੋਹਣਾ ਭਰਾ ਸਾਡਾ ਕੰਮ ਕਰਦਾ ਇਹ। ਤੇ ਆਹ ਦੇਖੋ ਰੇਹੜੀਆਂ ਮਿਸਤਰੀ। ਅੱਛਾ, ਇਹ ਐਵੇਂ ਦੇਖੋ ਜੀ, ਆਹ ਜਮੀ ਨਜ਼ਾਰਾ ਹੋ ਗਿਆ ਜੀ ਬੁੜੀਆਂ ਵਾਸਤੇ। ਗੋਹੇ ਦੇ ਦੋ ਤਿੰਨ ਤਾਂਸਲੇ ਪਾਓ ਇਹਦੇ ਵਿੱਚ, ਆਪਦਾ ਆਰਾਮ ਨਾਲ ਜਾ ਕੇ ਚੱਕਿਓ। ਜ਼ੋਰ ਤਾਂ ਨਹੀਂ ਲਵਾਉਂਦੀ ਬਾਈ ਇਹ? ਜ਼ੋਰ ਨਹੀਂ ਲਵਾਉਂਦੀ। ਤੇ ਆਹ ਸਿੰਪਲ ਹੈ, ਇਹ ਸਿੰਪਲ ਹੈ। ਚਲੋ ਪੈਸਿਆਂ ਦਾ ਫਰਕ ਰੇਟ ਦਾ ਹੁੰਦਾ ਨਾ, ਤੇ ਜਿਹਨੂੰ ਸਿੰਪਲ ਦੀ ਲੋੜ ਆ ਤਾਂ ਸਿੰਪਲ ਆ।
ਬਾਕੀ ਪਲਾਸਟਿਕ ਦੀ ਵੀ ਮਿਲ ਜੂ ਜੀ, ਪਲਾਸਟਿਕ ਦੀ ਚਾਹੀਦੀ ਹੋਊਗੀ।
ਅੱਛਾ, ਵੀ ਇਹ ਪਲਾਸਟਿਕ ਜਿਹੜੇ ਆਹ ਚੀਜ਼ ਲੱਗੀ ਹੋਈ ਹੈ ਵੀ ਗਲਣ ਗੁਲਣ ਤੋਂ ਜਾਂ ਕਿਵੇਂ ਹੈ ਨਾ, ਅਗਲਾ ਪਲਾਸਟਿਕ ਵੀ ਲਵਾ ਸਕਦਾ ਹੈ। ਲਓ ਜੀ, ਪਲਾਸਟਿਕ ਵੀ ਤੁਸੀਂ ਲਵਾ ਸਕਦੇ ਹੋ ਇਹਨਾਂ ਦੇ ਉੱਤੇ, ਰੇਹੜੀਆਂ ਦੇ ਉੱਪਰ। ਜੇ ਭੱਠੇ ਵਾਲੇ ਵੀਰਾਂ ਦੀਆਂ ਰੇਹੜੀਆਂ ਵੀ ਉਰੇ ਸਪੈਸ਼ਲ ਜਿਹੜੀਆਂ ਉਹ ਤਿਆਰ ਕੀਤੀਆਂ ਜਾਂਦੀਆਂ ਨੇ। ਤੁਸੀਂ ਭੱਠੇ ਵਾਲੇ ਵੀਰ ਵੀ ਜਿਹੜੇ ਜ਼ਰੂਰ ਸੰਪਰਕ ਕਰਿਓ, ਨੰਬਰ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਤੇ ਕਬੂਤਰਾਂ ਦੀਆਂ ਡੋਲੀਆਂ ਜਿਹੜੀਆਂ ਬਣਦੀਆਂ ਨੇ, ਛਾਤਰੀਆਂ ਹੋ ਗਈਆਂ ਤੇ ਕੱਪੜੇ ਕੁੱਪੜੇ ਛਾਤਰੀਆਂ ਦੇ, ਕਬੂਤਰਾਂ ਦੇ, ਤੁਹਾਨੂੰ ਸਾਰਾ ਕੁਝ ਮਿਲਦਾ ਹੈ। ਅੱਛਾ, ਆਹ ਕੀ ਜੁਗਾੜ ਬਾਈ? ਪਾਥੀਆਂ ਵਾਲਾ। ਅੱਛਾ, ਲਓ ਜੀ, ਆਹ ਜਮੀ ਨਜ਼ਾਰਾ ਕਰਤਾ ਬੁੜੀਆਂ ਵਾਸਤੇ। ਲਓ ਜੀ, ਆਹ ਜਮੀ ਨਜ਼ਾਰਾ ਹੋ ਗਿਆ ਬੁੜੀਆਂ ਵਾਸਤੇ। ਆਹ ਪਾਥੀਆਂ ਪੱਥਣ ਵਾਲਾ ਜੁਗਾੜ ਵੀ ਆ ਗਿਆ। ਕਹਿੰਦੇ ਹੱਥ ਹੁੱਥ ਜਮੀ ਬਸ ਵੀ ਲਾਉਣਾ ਹੀ ਨਹੀਂ ਪੈਂਦਾ ਹਨਾ, ਇਹਦੇ ਨਾਲ ਪਾਥੀਆਂ ਵੀ ਤੁਸੀਂ ਪੱਥ ਸਕਦੇ ਹੋ। ਤੇ ਬਾਈ, ਖੇਤੀਬਾੜੀ ਦੇ ਸਾਰਾ ਸਮਾਨ ਬਣਾਉਂਦੇ ਆਪਾਂ? ਅੱਛਾ।
A to Z ਸਮਾਨ ਮਿਲਦਾ ਜੀ।
ਖੇਤੀਬਾੜੀ ਦੇ ਸਾਰਾ ਵੀ ਸੰਦ ਜਿਹੜੇ ਰੇਹੜੀਆਂ।
ਕਿਸਾਨਾਂ ਨੂੰ ਜਿਹੜੇ ਵੀ ਆਈਟਮ ਦੀ ਲੋੜ ਪੈਂਦੀ, ਉਹੀ ਮਿਲਦੀ ਹੈ ਜੀ ਆਪਣੇ ਕੋਲ।
ਅੱਛਾ।
ਮੋਟਰਸਾਈਕਲ ਵਾਲੀ ਰੇਹੜੀ ਹੋ ਗਈ, ਛੋਟੀ ਰੇਹੜੀ ਹੋ ਗਈ। ਅੱਛਾ। ਬਾਕੀ ਭੱਠਿਆਂ ਵਾਲੀ ਹੋ ਗਈ, ਕੋਈ ਕਹੀ, ਕੁਹਾੜੀ, ਖੁਰਪਾ ਵਗੈਰਾ।
ਸਾਰਾ ਕੁਝ ਬਣਾਉਂਦੇ।
A to Z ਸਮਾਨ ਮਿਲਦਾ ਜੀ।
ਤੇ ਬਾਈ ਮਿਸਤਰੀ ਇਹ ਬਾਈ ਆਪ ਤਿਆਰ ਕਰਦਾ ਕੰਮ ਆ। ਦੇਖੋ, ਦੋ ਦੁਕਾਨਾਂ ਨੇ ਜਿਹੜੀਆਂ, ਤੇ ਇਹਨਾਂ ਦੋਨਾਂ ਦੁਕਾਨਾਂ ਦੇ ਵਿੱਚ ਜਿਹੜਾ ਬਾਈ ਆਪ ਤਿਆਰ ਕਰਦਾ ਕੰਮ ਆ। ਦੇਖੋ, ਬਾਹੇਂ ਬੂਹੇਂ ਸਾਰਾ ਕੁਝ ਤੁਹਾਨੂੰ ਇੱਥੋਂ ਮਿਲੂਗਾ। ਤੇ ਆਹ ਸੰਦ ਜਿਹੜੇ ਸਾਰੇ ਤੁਹਾਨੂੰ ਇੱਥੋਂ ਮਿਲਣਗੇ ਹਨਾ, ਜੇ ਜਿਵੇਂ ਨਾਲੀ ਕੱਢਣ ਤੱਕ ਦਾ ਸਮਾਨ ਵੀ ਜਿਹੜਾ ਇੱਥੋਂ ਮਿਲਦਾ। ਤੇ ਬਾਕੀ ਬਾਈ ਸ਼ੈੱਡ ਜਿਹੜੇ ਆਪਣੇ ਫਾਈਬਰ ਦੇ ਸ਼ੈੱਡ ਪੈਂਦੇ ਨੇ, ਉਹ ਵੀ ਬਣਾਉਂਦੇ ਆ ਨਾ?
ਹਾਂ ਜੀ ਹਾਂ, ਫਾਈਬਰ ਦੇ, ਸੀਮੈਂਟ ਚਾਦਰਾਂ ਦੇ, ਲੋਹੇ ਦੇ, ਜਿਹੋ ਜਿਹਾ ਕੰਮ ਆਉਂਦਾ ਜੀ, ਉਹੋ ਜਿਹਾ ਕਰੀ ਜਾਂਦੇ ਜੀ।
ਅੱਛਾ ਅੱਛਾ, ਵੀ ਸਾਰਾ ਕੁਝ ਬਣਾਉਂਦੇ ਹੋ?
ਹਾਂ ਜੀ, ਓਕੇ।
ਠੀਕ ਹੈ, ਠੀਕ ਹੈ। ਤੇ ਬਾਈ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲੂਗਾ। ਸ਼ੈੱਡ ਜਿਹਨੇ ਪਵਾਉਣਾ ਹੋਵੇ ਭਰਾ ਨੇ, ਜਾਂ ਦੂਜੀਆਂ ਚਾਦਰਾਂ ਦਾ, ਚਾਹੇ ਫਾਈਬਰ ਦਾ, ਜੋ ਮਰਜ਼ੀ ਤੁਸੀਂ ਕੰਮ ਕਰਵਾ ਲਓ। ਬਾਕੀ ਆ ਰੇਹੜੀਆਂ ਵੀ ਜਿਹੜੀਆਂ ਆ ਤਿਆਰ ਹੋ ਰਹੀ ਹੈ ਜੀ ਰੇਹੜੀ। ਬਾਕੀ ਜਿਹੜੇ ਝੂਲੇ ਝਾਲੇ ਆਪਣੇ ਕੋਠੀਆਂ ਦੇ ਵਿੱਚ ਲੱਗਦੇ ਨੇ, ਸਾਰਾ ਕੁਝ ਤੁਹਾਨੂੰ ਇੱਥੋਂ ਤਿਆਰ ਮਿਲੂਗਾ। ਤੁਸੀਂ ਜਰੂਰ ਸੰਪਰਕ ਕਰਿਓ, ਆਪਾਂ ਤੁਹਾਨੂੰ ਨੰਬਰ ਜਿਹੜਾ ਉਹ ਵੀਡੀਓ ਦੇ ਵਿੱਚ ਦੇਵਾਂਗੇ। ਤੇ ਭੱਠੇ ਵਾਲੇ ਵੀਰ, ਕਬੂਤਰਾਂ ਵਾਲੇ ਵੀਰ ਜਰੂਰ ਸੰਪਰਕ ਕਰਿਓ, ਸਾਡੇ ਕਿਸਾਨ ਭਰਾ ਜਰੂਰ ਸੰਪਰਕ ਕਰਿਓ, ਤੁਹਾਨੂੰ ਸਾਰਾ ਸਮਾਨ ਜਿਹੜਾ।
ਇਹ ਵੀ ਕਬੂਤਰਾਂ ਵਾਸਤੇ।
ਅੱਛਾ, ਇਹ ਕਬੂਤਰਾਂ ਵਾਸਤੇ ਸਟੈਂਡ ਹੈ।
ਹਾਂ, ਇਹ ਖੁੱਡੇ 'ਚ ਲੱਗਦਾ ਜੀ।
ਅੱਛਾ, ਇਹ ਖੁੱਡੇ ਦੇ ਵਿੱਚ ਹੀ ਲੱਗਦਾ ਹੈ ਬਈ। ਆ ਕਬੂਤਰਾਂ ਵਾਲੇ ਵੀਰ ਵੀ ਜਿਹੜਾ ਧਿਆਨ ਦੇਣਗੇ, ਇਹ ਕਬੂਤਰਾਂ ਦੇ ਬਿਲਕੁਲ ਖੁੱਡੇ ਦੇ ਵਿੱਚ ਇਹ ਜਮਾ ਸਟੈਂਡ ਲੱਗ ਜੂਗਾ। ਤੇ ਕਬੂਤਰਾਂ ਦਾ ਤੁਹਾਨੂੰ ਜੇ ਤੁਹਾਡੀ ਕੋਈ ਚੀਜ਼ ਨਵੀਂ ਵੀ ਤਿਆਰ ਕਰਵਾਉਣੀ ਆ ਤੁਸੀਂ ਆਪਣੇ ਦਿਮਾਗ ਨਾਲ, ਉਹ ਵੀ ਤੁਸੀਂ ਇੱਥੇ ਆ ਕੇ ਕਰਵਾ ਸਕਦੇ ਹੋ ਬਾਈ। ਆਪਦੇ ਦਿਮਾਗ ਨਾਲ ਵੀ ਤੁਸੀਂ ਜਿਹੜੀ ਚੀਜ਼ ਤਿਆਰ ਕਰਾ ਸਕਦੇ ਹੋ। ਆਹ ਛਤਰੀਆਂ ਦਾ ਕੱਪੜਾ ਕੁੱਪੜਾ ਤੁਹਾਨੂੰ ਸਾਰਾ ਕੁਝ ਜਿਹੜਾ ਮਿਲਦਾ ਹੈ। ਬਾਕੀ ਜਿਹੜਾ ਸਮਾਨ ਤੁਹਾਨੂੰ ਖੁੱਡਿਆਂ ਦੇ ਵਿੱਚ ਹੋਰ ਵੀ ਲੱਗਦਾ, ਜਿਵੇਂ
ਡਰਿੰਕਰ ਵਗੈਰਾ ਸਾਰਾ ਸਮਾਨ ਮਿਲੂਗਾ ਜੀ।
ਹਾਂ, ਡਰਿੰਕਰ ਜਿਹੜੇ ਪਾਣੀ ਪੂਣੀ ਵਾਸਤੇ ਸਾਰਾ ਕੁਝ ਤੁਹਾਨੂੰ ਇੱਥੋਂ ਮਿਲੂਗਾ। ਤੇ ਆਪਣੇ ਫੌੜੇ ਹੋ ਗਏ ਘਰਾਂ ਦੇ ਵਿੱਚ।
ਦਾਣੇ ਵਾਲੀ।
ਅੱਛਾ, ਟਰੇਆਂ ਟਰੂਆਂ ਦਾਣੇ ਵੀ A to Z ਹੋ ਗਿਆ ਬਾਈ ਕਬੂਤਰਾਂ ਦਾ ਸਮਾਨ। ਤੁਸੀਂ ਜਰੂਰ ਸੰਪਰਕ ਕਰਿਓ, ਹਰਕੀਰਤ ਵਰਕਸ ਨਾਗਰਾ, ਨੇੜੇ ਸ਼ਹੀਦ ਬਾਬਾ ਸਿੱਧ। ਤੇ ਆਪਾਂ ਨੰਬਰ ਵੀਡੀਓ ਦੇ ਵਿੱਚ ਜਿਹੜਾ ਉਹ ਦੇਵਾਂਗੇ, ਤੁਸੀਂ ਜਰੂਰ ਜਿਹੜਾ ਉਹ ਫੋਨ ਕਰਿਓ ਤੇ ਵਧੀਆ ਚੀਜ਼ ਇੱਥੋਂ ਲੈ ਕੇ ਜਾਇਓ ਬਾਈ। ਧੰਨਵਾਦ।